ਹਾਂ ਵੀ ਗੁਰਲਾਲ, ਤੂੰ ਦੱਸ ਕਿ ਅਸਲ 'ਚ ਗੱਲ ਹੈ ਕੀ?
ਉਹ ਸਰਪੰਚ ਸਾਹਿਬ, ਉਹਨੂੰ ਕੀ ਪੁੱਛਣਾ, ਗੱਲ ਤਾਂ ਸਾਨੂੰ ਪੁੱਛੋ ਜਿਨ੍ਹਾਂ ਨਾਲ ਧੱਕਾ ਕਰ ਰਿਹਾ।
ਉਹ ਤੇਰੀ ਵੀ ਸੁਣਾਂਗੇ, ਪਹਿਲਾਂ ਉਹਦੀ ਤਾਂ ਸੁਣ ਲਈਏ ਜਿਹੜਾ ਸਾਨੂੰ ਲੈ ਕੇ ਆਇਆ।
ਜੇ ਨਾ ਬੁਲਾਉਂਦੇ ਤਾਂ ਫਿਰ ਅਸੀਂ ਸੱਦ ਲੈਣਾ ਸੀ, ਗੱਲ ਤਾਂ ਇੱਕੋ ਜੀ ਆ।
ਤੂੰ ਚੁੱਪ ਕਰ ਜੱਗਿਆ। ਹਾਂ ਵੀ ਗੁਰਲਾਲ, ਤੂੰ ਦੱਸ ਸਾਰੀ ਗੱਲ।
ਗੱਲ ਸਰਪੰਚ ਸਾਹਿਬ ਇਹ ਹੈ, ਜਦੋਂ 20 ਸਾਲ ਪਹਿਲਾਂ ਅਸੀਂ ਕੈਨੇਡਾ ਗਏ ਸੀ ਤੇ ਬਾਈ ਨੂੰ ਘਰ ਦੀਆਂ ਚਾਬੀਆਂ ਤੇ ਸਾਰੀ ਜ਼ਿੰਮੇਵਾਰੀ ਦੇ ਗਏ ਸੀ ਕਿ ਇਹ ਸਾਡਾ ਆਪਣਾ ਹੈ ਤੇ ਘਰ ਦਾ ਖਿਆਲ ਰੱਖੇਗਾ। ਇਹ ਤਾਂ ਘਰ ਦਾ ਮਾਲਕ ਬਣ ਗਿਆ, 30 ਲੱਖ ਰੁਪਇਆ ਮੰਗਦਾ ਘਰ ਛੱਡਣ ਲਈ।
ਇਹ ਤੇ ਬਹੁਤ ਮਾੜੀ ਗੱਲ ਆ ਬਈ ਬਘੇਲ ਸਿਆਂ।
ਸਰਪੰਚ ਸਾਹਿਬ, ਇਹਨੂੰ ਕਹੋ ਪੂਰੀ ਗੱਲ ਦੱਸੇ, ਜੇ ਤੋਂ ਨਹੀਂ ਦੱਸੀ ਜਾਂਦੀ ਮੈਂ ਦੱਸ ਦਿੰਨਾ।
ਤੁਹਾਡਾ ਵੀ ਪੱਖ ਸੁਣ ਲੈਨੇ ਆ, ਦੱਸੋ ਸਾਰੀ ਗੱਲ।
ਸਾਡਾ ਪੱਖ ਇਹ ਆ ਵੀ
ਖੜ ਜਾ। ਸਾਡਾ ਪੱਖ ਹੈ ਨੰਬਰਦਾਰ ਸਾਹਿਬ ਵੀ ਗਰਲਾਲ ਮੇਰੀ ਮਾਸੀ ਦਾ ਪੁੱਤ ਆ ਤੇ ਸਾਰਾ ਪਿੰਡ ਜਾਣਦਾ ਵੀ 20 ਸਾਲ ਪਹਿਲਾਂ ਇਹੀ ਸਾਨੂੰ ਇਸ ਘਰ 'ਚ ਲੈ ਕੇ ਆਇਆ ਸੀ ਵੀ ਅਸੀਂ ਸਾਰਾ ਟੱਬਰ ਪੱਕੇ ਕੈਨੇਡਾ ਚੱਲੇ, ਸਾਡੇ ਘਰ ਦੀ ਰਾਖੀ ਕਰਿਓ, ਤੇ ਹੁਣ ਸਾਨੂੰ ਇਸ ਘਰ 'ਚੋਂ ਕੱਢਣ ਵੀ ਆ ਗਿਆ ਹੈ।
ਤੇ ਭਾਈ ਜਦੋਂ ਘਰ ਹੀ ਉਹਦਾ ਏ ਤੇ ਉਹ ਤੁਹਾਨੂੰ ਜਾਣ ਨੂੰ ਇੱਥੋਂ ਕਹਿ ਹੀ ਸਕਦਾ।